ਅੱਜ ਮੇਰਾ ਬੇਟਾ 28.25 ਸਾਲ ਦਾ ਹੋ ਗਿਆ। ਅੰਦੇ ਤੇ ਨਹੀਂ ਹੋਇਆ ਸੀ। ਨਹੀਂ ਵਿਆਹ 23 ਜੁਲਾਈ 1995 ਦਾ ਬਰਤ। ਇੱਕ ਲੋਟਾ ਪੁੱਤਰ ਜੀਆ। ਇਹ ਵਸ ਕਲੋਤਾ ਹੀ ਸੀ ਕੋਰ ਕੋਚ ਨਹੀਂ ਕੋੜ ਰਿਹਾ ਖਾਲੀ। ਇਹ ਜਵਾਈ ਚੀਨੀ ਹੋਈ ਬੜਾ ਪਿਆਰ ਆ ਪੁੱਤ ਬੜੀਆਂ ਮੇਰੇ ਨਾਲ ਗੱਲਾਂ ਕੀਤੀਆਂ ਮੇ ਤੋਂ ਸਿਰ ਤੇ ਤੇਲ ਚ ਸਾਇਆ ਉਹਨੇ। ਕਹਿੰਦਾ ਮੇਰੇ ਸਿਰ ਤੇ ਤੇਲ ਚਾਸ ਸਿੱਕਰੀ ਹੋਈ ਹੋਇਆ ਮੈਂ ਚੱਸਿਆ। ਕਹਿੰਦਾ ਮੇਰੀ ਟੂਈ ਤੇ ਖਾ ਜਾਂਦੀ ਆ ਮੈਂ ਟੂਈ ਤੇ ਵੀ ਤੇਲ ਮਿਲਿਆ ਨਾਰੀਅਲ ਦਾ। ਮੈਨੂੰ ਬੜੀਆਂ ਗੱਲਾਂ ਕੀਤੀਆਂ ਕਹਿੰਦਾ ਹਰ ਤਾਂ ਮੈਂ ਵਿਦੇਸ਼ ਚੱਲਿਆ ਜਾਣਾ ਇੱਥੇ ਦੀ ਧਰਤੀ ਤੋਂ ਮੂੰਹ ਮੁੱਕ ਗਿਆ ਮੈਨੂੰ ਨਹੀਂ ਇੱਥੇ ਦੀ ਧਰਤੀ ਵਧੀਆ ਲੱਗਦੀ ਹੈਗੀ ਕਹਿੰਦਾ ਇੱਥੇ ਕੀ ਹੈ ਇੱਥੇ ਤਾਂ ਬੜੇ ਲੋਕ ਗਲਤ ਹੀ ਨੇ ਕੋਈ ਕਿਸੇ ਨੂੰ ਦੇਖ ਕੇ ਨਹੀਂ ਪਸੰਦ ਕਰਦਾ ਮੇਰਾ ਪੁੱਤ ਹੱਸਦਾ ਗਿਆ ਸਾਡੇ ਨਾਲ ਜੱਪੀਆਂ ਪਾਉਂਦਾ ਗਿਆ ਆਪਣੇ ਡੈਡੀ ਨੂੰ ਜੱਪੀ ਪਾਈ ਮੈਨੂੰ ਜੱਪੀ ਪਾ ਕੇ ਘੁੱਟ-ਘੁੱਟ ਕੇ ਮਿਲ ਕੇ ਗਿਆ ਮੈਂ ਕੋਈ ਗੱਲ ਛੁੱਟ ਨਹੀਂ ਕਦੇ ਵੀਰੇ ਬੋਲਦੀ ਹੁੰਦੀ ਡੜੀ ਰੋਂਦੇ ਰੋਂਦੇ ਮੇਰੇ ਕੋਲ ਚਲੇ ਗਏ ਇਹਨਾਂ ਨੂੰ ਹੀ ਪਤਾ ਲੱਗਿਆ ਮੈਂ ਕੀ ਹੋਇਆ ਕਹਿੰਦੇ ਆਪਣਾ ਜਸ਼ਨ ਚਲੇ ਆ ਗਿਆ ਦੁਨੀਆ ਤੋਂ ਆਪਣਾ ਮਿੱਠੂ ਦੁਨੀਆ ਤੋਂ ਚਲੇ ਆ ਗਿਆ ਤੂੰ ਕਹਿ ਕੇ ਗਿਆ ਮੈਂ ਰਾੜਾ ਸਾਹਿਬ ਨੂੰ ਚੱਲਿਆ ਪੰਮਾ ਮੈਂ ਉੱਥੇ ਜਾਣਾ ਮੈਂ ਉੱਥੇ ਜਾ ਕੇ ਆਉਣਾ ਮੈਂ ਕੱਲ ਚਲੇ ਆ ਜਾ ਵੀ ਤੂੰ ਚਲੇ ਆ ਜਾ ਪਰ ਆਹ ਟਾਈਮ ਗਿਆ ਮੈਂ ਜਾਣ ਨਹੀਂ ਸੀ ਜਿੰਦਗੀ ਵੀ ਨਹੀਂ ਜਾਣਾ ਨਹੀਂ ਹੈਗਾ ਚਾਹ ਉਹ ਚੱਲੇ ਨਹੀਂ ਜਾਣਾ ਐਸੇ ਟਾਈਮ ਗਿਆ ਉਹ ਇਹ ਜਿਵਾਨ ਬੜਾ ਹੋਇਆ ਹੋਇਆ ਸੀ ਯਾ ਉਹ ਤੇ ਰੂਪਿੰਦਾ ਚੜ ਗਿਆ ਸੀ ਮੈਂ ਕਹਿੰਦੀ ਸੀ ਹੁਣ ਬੜੀ ਸੋਹਣੀ ਸੇਤ ਹੋਗੀ ਨਹੀਂ ਵਿਆਹ ਹੋ ਗਿਆ ਵਿਆਹ ਦੀਆਂ ਰੀਝਾਂ ਵੀ ਹੋਣ ਆਹ ਪੁਲਕਾਰੀ ਲਈ ਪਈ ਆਰੇ ਨਾਨੇ ਦੀ ਹੁਤੇ ਪਈਆ ਦੇਖ ਲੋ ਚੜਾਉਗੀ ਅਸ ਤੇ ਪਾਉਗੀ ਰੀਝਾਂ ਲਾ ਕੇ ਹਾ ਹੁਣ ਅਸੀਂ ਪੇਪਰ ਲਾਇਆ ਸੀ ਇਹਦੇ ਅਮਰੀਕਾ ਦੇ ਤੇ ਹੁਣ ਇਹਨੂੰ ਅਮਰੀਕਾ ਵੇ ਦੇ ਜੀ ਦੀ ਰੇ ਨਾ ਟਰੈਸ ਲਾਇਆ ਸੀ ਕਿਨਾਂ ਉਹਦੇ ਵੱਲ ਹੁਣ ਜੈਸ ਹੋ ਗਈ ਸੀ ਉਹਨੇ 22 ਤਰੀਕ ਨੂੰ ਇਹਦੀ ਫਲੈਟ ਕਰਾਉਣੀ ਸੀਗੀ ਅੱਛਾ ਸੀ ਖਾਲੀ ਹੋ ਗਏ ਜਮਾਈ ਖਾਲੀ ਹੋ ਗਏ ਆ ਦੇਖੋ ਕੁਝ ਵੀ ਨਹੀਂ ਰਿਹਾ ਜਿਵੇਂ ਆ ਜਾ ਪਕਰ ਤੋ ਬਾਹਰ ਰਹਿ ਲਾਂਗੇ ਭਈਏ ਬੰਕੇ ਰਹਿ ਲਾਂਗੇ ਚੈਟ ਕਰਦੇ ਬੰਕੇ ਰਹਿ ਲਾਂਗੇ ਮੈਂ ਜੇ ਕਰ ਤੋ ਕੀ ਲੈਣਾ ਜੀ ਰਣਜੀਤ ਸਿੰਘ ਪਿੰਡ ਰਤੀਪੁਰ ਦਾ ਵਾਸੀ ਹਾਂ ਮੇਰਾ ਇਕਲੌਤਾ ਪੁੱਤਰ ਜਸਮੀਤ ਸਿੰਘ ਉਮਰ ਕਰੀਬ 28 ਸਾਲ ਹੋ ਗਈ ਮੈਡਿਕਲ ਸੀ ਜੀ ਨਹੀਂ ਅਨੁਮਾਇਰ ਨਿਕਾ ਜੀ ਕੀ ਕਾਰਨ ਬਣਿਆ ਜੀ ਜਿਹੜੀ ਉਹਨਾਂ ਦੀ ਡੈੱਡ ਬੱਡੀ ਕਿੱਥੋਂ ਮਿਲੀ ਹੈ ਕਾਰਨ ਤਾਂ ਜੀ ਹੁਣ ਸੱਚ ਤਾਂ ਪਤਾ ਲੱਗੂਗਾ ਉਹਦੀ ਮੈਡੀਕਲ ਰਿਪੋਰਟ ਤੋਂ ਪਤਾ ਲੱਗੂਗਾ ਯਾਨੀ ਜੋ ਮੌਕੇ ਤੇ ਜਿਵੇਂ ਪੁਲਿਸ ਨੇ ਦੇਖਿਆ ਜਾਂ ਉੱਥੇ ਜੋ ਨੱਗਦਿਆਂ ਨੇ ਦੇਖਿਆ ਤਾਂ ਉਹਨੋਂ ਤੋਂ ਹੀ ਅੰਦਾਜ਼ਾ ਲੱਗਦਾ ਵੀ ਸ਼ਾਇਦ ਕੋਈ ਨਸ਼ੇ ਦਾ ਰੀਜਨ ਹੋਵੇ ਇਹਦੇ ਵਿੱਚ। ਨਸ਼ੇ ਦਾਦੀ ਸੀ ਕਿ ਜੀ ਪਹਿਲਾਂ ਵੀ ਨਸ਼ੇ ਕਰਦਾ ਸੀਗਾ। ਕਰਦਾ ਸੀ ਜੀ ਹਟ ਜਾਂਦਾ ਸੀ ਵਿੱਚ ਥੋੜਾ ਬਹੁਤ ਕਰਦਾ ਸੀ ਬਹੁਤ ਵੱਡਾ ਆਦੀ ਨਹੀਂ ਸੀਗਾ। ਕਰਦਾ ਜਰੂਰ ਸੀਗਾ। ਨਸ਼ਾ ਛਡਵੂ ਕੇਂਦਰ ਚ ਵੀ ਰਹਿ ਚੁੱਕੇ ਜੀ ਪਹਿਲਾਂ। ਹਾਂ ਜੀ ਮੈਨਾਂ ਨਸ਼ਾ ਛਡਵੂ ਕੇਂਦਰ ਚ ਰਹਿ ਚੁੱਕਿਆ ਤੇ ਠੀਕ ਹੋ ਗਿਆ ਸੀਗਾ ਇਹਨਾਂ ਤੇ ਹੁਣ ਵੀ ਤਕਰੀਬਨ ਠੀਕ ਸੀਗਾ 10-12 ਦਿਨ ਠੀਕ ਰਿਹਾ ਵਾ ਹੁਣ 4-5 ਦਿਨ ਤੋਂ। ਥੋੜਾ ਜਿਹਾ ਮੈਨੂੰ ਇੱਕ ਦਿਨ ਛੱਕ ਜਰੂਰ ਪਈ ਸੀ ਵੀ ਹੋ ਸਕਦਾ ਇਹਨੇ ਕਰਿਆ ਹੋਵੇ ਤੇ ਹੁਣ ਲਾਸਟ ਟਾਈਮ ਆਕੇ ਨਾ ਇਹਦੇ ਪਹਿਲਾਂ ਅਸੀਂ ਸਟੱਡੀ ਬੇਸ ਤੇ ਇਹਦੇ ਲਾਉਂਦੇ ਰਹੇ ਮਲਾਈ ਕਰਦੇ ਰਹੇ ਤੇ ਇਹਦਾ ਵੀਜ਼ਾ ਸਟੱਡੀ ਬੇਸ ਤੇ ਲੱਗਿਆ ਨਹੀਂ ਹੈਗਾ ਚਾਰ ਪੰਜ ਵਾਰੀ ਕੈਨੇਡਾ ਦਾ ਅਮਰੀਕਾ ਦਾ ਟਰਾਈ ਕਰਿਆ ਲੇਕਿਨ ਵੀਜ਼ਾ ਨਹੀਂ ਲੱਗਿਆ ਚਾਹੁੰਦਾ ਬਾਹਰ ਜਾਣਾ ਸੀਗਾ ਹੁਣ ਅਸੀਂ ਪੇਪਰ ਲਾਇਆ ਸੀ ਇਹਦੇ ਅਮਰੀਕਾ ਦੇ ਤੇ ਹੁਣ ਇਹਨੂੰ ਅਮਰੀਕਾ ਵਦੇ ਜਿਹਦੀਰੇ ਨਾ ਟਰੈਸ ਲਾਇਆ ਸੀਗਾ ਨਾ ਉਹਦੇ ਵੱਲ ਹੁਣ ਜੈਸ ਹੋ ਗਈ ਸੀ ਉਹਨੇ 22 ਤਰੀਕ ਨੂੰ ਇਹਦੀ ਫਲੈਟ ਕਰਾਉਣੀ ਸੀਗੀ ਤੇ ਉਹਦੇ ਸਬੰਧ ਵਿੱਚ ਮੈਂ ਇਹਨੂੰ ਏਜੰਟ ਨੇ ਵੀ ਕਿਹਾ ਤੇ ਮੈਂ ਵੀ ਕਿਹਾ ਵੀ ਇਹਦੇ ਤੇ ਤੇਰਾ ਮੈਡੀਕਲ ਹੋਣਾ ਵਾ ਵੀ ਆਪਾਂ ਨੂੰ ਕੋਈ ਮੈਡੀਕਲੀ ਪ੍ਰੋਬਲਮ ਨਾ ਆਵੇ ਵੀ ਜੇ ਤੂੰ ਕੋਈ ਨਸ਼ਾ ਜਾਂ ਕੋਈ ਗਲਤ ਕੰਮ ਕਰਦਾ ਵਾ ਤਾਂ ਸਾਨੂੰ ਦੱਸ ਦੇ ਵੀ ਅਸੀਂ ਤੇਰਾ ਮੈਡੀਕਲ ਇਲਾਜ ਕਰਾ ਲਈਏ ਵੀ ਆਪਾਂ ਨੂੰ ਕੋਈ ਜਾਣ ਚ ਵੀ ਪ੍ਰੋਬਲਮ ਨਾ ਹੋਵੇ ਤੇ ਇਹਨੇ ਸਾਨੂੰ ਪੂਰੀ ਗੱਲ ਤਾਂ ਨਹੀਂ ਦੱਸੀ ਇਹਨੇ ਇਹ ਦੱਸਤਾ ਸਾਨੂੰ ਵੀ ਕੋਈ ਗੱਲ ਨਹੀਂ ਫਿਰ ਮੈਂ ਸੈਂਟਰ ਜਿਹੜਾ ਇਹਨੇ ਕਿਸੇ ਪੁਰਾਣੇ ਵਾਕਫ ਫਰੈਂਡ ਨੇ ਸੈਂਟਰ ਖੋਲਿਆ ਹੈ ਰਾੜਾ ਸਾਹਿਬ ਅੱਛਾ ਜੀ ਇਹਨੇ ਉਹਦੇ ਨਾਲ ਸੰਪਰਕ ਕਰਿਆ ओके ਉਹਨੇ ਇਹਨੂੰ ਵਿਸ਼ਵਾਸ ਚ ਲਿਆ ਵੀ ਹਾਂ ਅਸੀਂ ਦਵਾਈ ਦੇ ਕੇ ਮੈਡੀਕਲੀ ਐਨ ਵੀ ਤੁਹਾਡਾ ਮਾਈਂਡ ਸੈੱਟ ਕਰਕੇ ਐਨ ਪੂਰਾ ਅਸੀਂ ਟ੍ਰੀਟਮੈਂਟ ਕਰਦੇ ਆਂ ਵੀ ਅਸੀਂ ਆਮ ਨਸ਼ਾ ਛਡਾਓ ਕੇਂਦਰਾਂ ਵਾਂਗੂ ਇਹ ਨਹੀਂ ਹੈਗਾ ਵੀ ਇੱਕ ਨਸ਼ੇ ਤੋਂ ਛਡਾਤਾ ਹੋਰ ਨਸ਼ੇ ਤੇ ਲਾਤੇ ਜਾਂ ਕੋਈ ੱੱਕੇ ਨਾ ਛਡਾਉਣ ਵਾਲਾ ਨਹੀਂ ਅਸੀਂ ਪੂਰਾ ਪ੍ਰਪੇਅਰ ਕਰਕੇ ਮੈਡੀਕਲੀ ਐਨ ਟ੍ਰੀਟਮੈਂਟ ਕਰਕੇ ਅਸੀਂ ਨਸ਼ੇ ਪ੍ਰੋਪਰ ਤਰੀਕੇ ਨਾਲ ਛਡਾਉਨੇ ਆਂ ਵੀ ਕੋਈ ਗੱਲ ਨਹੀਂ ਅਸੀਂ 10 ਦਿਨ ਦੇ ਵਿੱਚ ਅਸੀਂ ਇਹਨੂੰ ਠੀਕ ਕਰ ਦਾਂਗੇ ਮੇਰੀ ਮੇਰੀ ਖੁਦ ਉਸ ਸੈਂਟਰ ਵਾਲੇ ਨਾਲ ਗੱਲ ਹੋਈ ਹੈ ਉਹਨੇ ਮੈਨੂੰ ਪੂਰਾ ਵਿਸ਼ਵਾਸ ਚ ਲਿਆ ਇਸ ਗੱਲ ਲਈ ਤੇ ਇਸ ਦਰਾਂ ਨੇ ਮੈਨੂੰ ਇਥੋਂ ਵੀ ਕਰੋਂ ਗਿਆ ਵਾਏ ਸੈਂਟਰ ਦਾ ਕਹਿ ਕੇ ਗਿਆ ਵਾ ਉਹਨਾਂ ਨੇ ਮੈਨੂੰ ਕਹਦਾ ਵੀ ਕੋਈ ਗੱਲ ਨਹੀਂ ਭੇਜ ਦੇ ਉਹਨੂੰ ਵੀ ਅੱਗੇ ਆਸੀ ਇਹਨੂੰ ਗੱਡੀ ਵਿੱਚ ਲੈ ਜਾਾਂਗੇ ਓਕੇ ਤੇ ਸਾਨੂੰ ਤਾਂ ਇਹ ਇਹ ਦੂਏ ਦਿਨ ਇਸ ਕੱਲ ਦਾ ਪਤਾ ਲੱਗਦਾ ਵਾ ਜਦੋਂ ਬੋਡੀ ਟ੍ਰੇਸ ਹੁੰਦੀ ਆ ਤਾਂ ਪੁਲਿਸ ਵੱਲੋਂ ਫੇਸਬੁਕ ਤੇ ਪਾਇਆ ਜਾਂਦਾ ਪੇਪਰ 'ਚ ਫੋਟੋ ਲਾਈ ਜਾਂਦੀ ਆ ਤਾਂ ਉਹ ਦੇਖ ਕੇ ਫਿਰ ਸਾਨੂੰ ਆਲ ਦੋਲ ਤੋਂ ਪਤਾ ਲੱਗਿਆ ਵੀ ਦੇਖੋ ਤਾਂ ਫੋਟੋ ਵੇਖਾਣ ਤੋਂ ਸਾਨੂੰ ਉਹਦੀ ਲੱਗਦੀ ਆ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਇਹ ਫੋਟੋ ਦੇਖੀ ਪੇਸੋ ਕੋਤੇ ਤਾਂ ਮੈਂ ਤਾਂ ਫੇਕਲੀਅਰ ਹੀ ਕਹਾ ਸੀਗਾ ਕਿ ਇਹ ਮੇਰੇ ਬੇਟੇ ਹੀ ਪਛਾਣ ਹੋ ਗਈ ਸੀ ਜੀ ਸੈਂਟਰ ਗਿਆ ਜੀ ਇਹ ਇਹ ਡੈੱਡ ਬੋਡੀ ਹੈ ਜਿਹੜੀ ਕਿੱਥੋਂ ਮਿਲਦੀ ਇਹ ਅਸਲ 'ਚ ਇਥੋਂ ਸੈਂਟਰ ਤੋਂ ਗਿਆ ਸੀਗਾ ਜੀ ਰਾੜਾ ਸਾਹਿਬ ਕਹਿ ਕੇ ਜੋ ਮੇਰੀ ਸੈਂਟਰ ਨਾਲ ਗੱਲ ਹੋਈ ਹੈ ਉਹਨਾਂ ਦਾ ਸੈਂਟਰ ਰਾੜਾ ਸਾਹਿਬ ਹੈਗਾ ਇਥੋਂ ਰਾੜਾ ਸਾਹਿਬ ਨੂੰ ਗਿਆ ਦਾ ਇਹ ਪਰ ਅਸਲ 'ਚ ਇਹ ਜੋ ਮੇਰੇ ਦੇਖਣ ਚ ਜਾ ਆਇਆ ਹੁਣ ਸਾਰੇ ਦੇਖ ਕੇ ਵੀ ਇਹ ਰਾੜਾ ਸਾਹਿਬ ਨਹੀਂ ਗਿਆ ਇਹ ਮਾਚੀਵਾੜਾ ਸਾਹਿਬ ਤੋਂ ਹੀ ਆਪਦੇ ਕਿਸੇ ਫਰੈਂਡਾਂ ਦੇ ਸਰਕਲ 'ਚ ਪੈ ਗਿਆ ਇਹ ਇਹਦੇ ਕੋਲ ਐਕਟਿਵ ਸਕੂਟਰੀ ਸੀ ਇੱਥੋਂ ਘਰੋਂ ਲੈ ਕੇ ਗਿਆ ਐਕਟਿਵ ਸਕੂਟਰੀ ਇਹਨੇ ਆਪਣਾ ਜਿੱਥੇ ਹੇਅਰ ਕਟਿੰਗ ਦੀ ਦੁਕਾਨ ਸੀ ਇਹਦੇ ਕਿਸੇ ਫਰੈਂਡ ਦੀ ਉੱਥੇ ਖੜਾ ਗਿਆ ਇਹ ਉਹ ਆਪਦੇ ਫਰੈਂਡਾਂ ਨਾਲ ਇਹ ਗੱਡੀ 'ਚ ਬੈਠ ਕੇ ਕਿਸੇ ਹੋਰ ਜਗ੍ਹਾ ਚਲੇ ਗਿਆ ਇਹ ਇਹ ਨਹੀਂ ਸਾਨੂੰ ਪਤਾ ਲੱਗ ਰਿਹਾ ਹੈ ਵੀ ਕਿੱਥੇ ਗਏ ਇਹ ਗੱਡੀ 'ਚ ਬੈਠ ਕੇ ਪੂਰਾ ਸੰਪਾਤ ਨਹੀਂ ਲੱਗਿਆ ਪਰ ਜੋ ਬਾਡੀ ਆ ਉਹ ਉਹ ਸਾਡੇ ਮਾਛੀਵਾੜਾ ਸਾਹਿਬ ਤੋਂ ਕਰੀਬ 15 ਕਿਲੋਮੀਟਰ ਕਹਿ ਲੋ 18 ਕਿਲੋਮੀਟਰ ਜੋ ਸਾਡਾ 7 ਨੋਜ ਦਰਿਆ ਵਗਦਾ ਹਾਂ ਵਾਲੇ ਸਾਈਡ ਤੇ ਨੂੰ ਉਧਰ ਤੋਂ ਵੀ ਦਰਿਆ ਦੇ ਨਾਲ-ਨਾਲ ਜਾ ਕੇ ਕਰੀਬ 2-3 ਕਿਲੋਮੀਟਰ ਸਾਈਡ ਤੇ ਜਾ ਕੇ ਬਾਡੀ ਬਰਾਮਦ ਹੋਈ ਆ ਸਾਨੂੰ ਵੀ ਇਹੀ ਹੈਰਾਨੀ ਆ ਵੀ ਇਹ ਉੱਥੇ ਜਾਣ ਦਾ ਸਾਨੂੰ ਵੀ ਕੋਈ ਹਜੇ ਤੱਕ ਰੀਜਨ ਲੱਭਿਆ ਨਹੀਂ ਵੀ ਐਡੀ ਦੂਰ ਕੱਲੇ ਦੀ ਬਾਡੀ ਇਹਦੇ ਕੋ ਫੋਨ ਸੀ ਇਹਦੇ ਬੈਗ ਵਿੱਚ ਕੱਪੜੇ ਸੀਗੇ ਇਹਦੇ ਪ੍ਰੂਫ ਸੀਗੇ ਇਹਦੇ ਜੇਬਾਂ 'ਚ ਪਰ ਉਹ ਤਾਂ ਪੁਲਿਸ ਦੱਸਦੀ ਜਿਵੇਂ ਇਹਦੇ ਕੋਲ ਕੁਝ ਵੀ ਬਰਾਮਦ ਨਹੀਂ ਹੋਇਆ। ਜਸਮੀਤ ਸਿੰਘ ਜੱਸੀ। ਉਹ ਕੀ ਇਕਲੌਤਾ ਪੁੱਤਰ ਸੀਗਾ? ਹਾਂਜੀ ਮੇਰਾ ਇਕਲੌਤਾ ਪੁੱਤਰ ਸੀ ਜੀ। ਠੀਕ ਹੈ। ਮੇਰਾ ਨਾਮ ਸ਼ਰਨਜੀਤ ਕੌਰ ਆ। ਬੇਟੇ ਦਾ ਜਸਮੀਤ ਸਿੰਘ ਸਿੱਧੂ ਕਲੀ ਕਮਰ ਸੀਗੀ ਬੇਟੇ ਸੀ। ਅੱਜ ਮੇਰਾ ਬੇਟਾ 28.25 ਸਾਲ ਦਾ ਹੋ ਗਿਆ। ਵਿਆਹ ਤਾਂ ਨਹੀਂ ਹੋਇਆ ਸੀ। ਨਹੀਂ ਵਿਆਹ 23 ਜੁਲਾਈ 1995 ਦਾ ਵਰਤ। ਇਕਲੌਤਾ ਪੁੱਤਰ ਹੈਗਾ ਇਹ ਬਸ ਇਕਲੌਤਾ ਹੀ ਸੀ ਕੋਰ ਕੋਚ ਨਹੀਂ ਕੋੜ ਰਿਹਾ ਖਾਲੀ ਇਹ ਜਦੋਂ ਉਹ ਕਰੋ ਗਿਆ ਆਖਰੀ ਟਾਈਮ ਕੀ ਕਿਹਾ ਉਹਨੇ ਤੁਹਾਨੂੰ ਕੀ ਗੱਲ ਹੋਈ ਸੀ ਤੁਹਾਡੇ ਨਾਲ ਕੋਈ ਗੱਲ ਐਸੀ ਨਹੀਂ ਹੋਈ ਬੜਾ ਪਿਆਰ ਆ ਪੁੱਤ ਬੜੀ ਮੇਰੇ ਨਾਲ ਗੱਲਾਂ ਕੀਤੀਆਂ ਮੇਰੇ ਤੋਂ ਸਿਰ ਤੇ ਤੇਲ ਚ ਸਾਇਆ ਉਹਨੇ ਕਹਿੰਦਾ ਮੇਰੇ ਸਿਰ ਤੇ ਤੇਲ ਚ ਅਸ ਸਿਕਰੀ ਹੋਈ ਹੋਈ ਐ ਮੈਂ ਤੇ ਸਿਆ ਕਹਿੰਦਾ ਮੇਰੀ ਟੂਈ ਤੇ ਖਾ ਜਾਂਦੀ ਐ ਮੈਂ ਟੂਈ ਤੇ ਵੀ ਤੇਲ ਮਲਿਆ ਨਾਰੀ ਗਰਦਾ ਮੈਨੂੰ ਬੜੀਆਂ ਗੱਲਾਂ ਕੀਤੀਆਂ ਕਹਿੰਦਾ ਹੁਣ ਤਾਂ ਮੈਂ ਵਿਦੇਸ਼ ਚੱਲਿਆ ਜਾਣਾ ਇੱਥੇ ਦੀ ਧਰਤੀ ਤੋਂ ਮੂੰਹ ਮੁੱਕ ਗਿਆ ਮੈਨੂੰ ਨਹੀਂ ਇੱਥੇ ਦੀ ਧਰਤੀ ਵਧੀਆ ਲੱਗਦੀ ਹੈਗੀ ਕਹਿੰਦਾ ਇੱਥੇ ਕੀ ਹੈ ਇੱਥੇ ਤਾਂ ਬੜੇ ਲੋਕ ਗਲਤ ਹੀ ਨੇ ਕੋਈ ਕਿਸੇ ਨੂੰ ਦੇਖ ਕੇ ਨਹੀਂ ਪਸੰਦ ਕਰਦਾ ਮੇਰਾ ਪੁੱਤ ਹੱਸਦਾ ਗਿਆ ਸਾਡੇ ਨਾਲ ਜੱਪੀਆਂ ਪਾਉਂਦਾ ਗਿਆ ਆਪਣੇ ਡੈਡੀ ਨੂੰ ਜੱਪੀ ਪਾਈ ਮੈਨੂੰ ਜੱਪੀ ਪਾ ਕੇ ਕੁੱਟ-ਕੁੱਟ ਕੇ ਮਿਲ ਕੇ ਗਿਆ ਮੈਂ ਕੋਈ ਗੱਲ ਛੁੱਟ ਨਹੀਂ ਕਦੇ ਵੀਰੇ ਮੋਲਦੀ ਹੁੰਦੀ ਬਸ ਤੋਂ ਅਣੂਕੀ ਮੈਨੂੰ ਪਤਾ ਲੱਗਿਆ ਵੀ ਉਹਦੀ ਡੈਥ ਹੋ ਚੁੱਕੀ ਆ ਮੈਂ ਤਾਂ ਕਿਚਨ 'ਚ ਕੰਮ ਕਰਦੀ ਸੀਗੀ ਉਹਦੇ ਡੈਡੀ ਰੋਂਦੇ ਰੋਂਦੇ ਮੇਰੇ ਕੋਲ ਚਲੇ ਗਏ ਇਹਨਾਂ ਨੂੰ ਹੀ ਪਤਾ ਲੱਗਿਆ ਮੈਂ ਕੀ ਹੋਇਆ ਕਹਿੰਦੇ ਆਪਣਾ ਜਸਨ ਚਲੇ ਗਿਆ ਦੁਨੀਆ ਤੋਂ ਆਪਣਾ ਮਿੱਠੂ ਦੁਨੀਆ ਤੋਂ ਚਲੇ ਆ ਗਿਆ ਨੋਰ ਕੁਛ ਨਹੀਂ ਦੱਸਿਆ ਇਹ ਰਿਕਾਰਡ ਤੇ ਲੈ ਗਰ ਸੋਈ ਤੇ ਮੈਂ ਤੇਰ ਸੋਈ ਤੇ ਕੰਮ ਕਰਦੀ ਸੀ ਕਿ ਚੰਚਾ ਆਖਰੀ ਟਾਈਮ ਜਦੋਂ ਗਿਆ ਕਿੱਧਰ ਨੂੰ ਗਿਆ ਸੀਗਾ ਉਹ ਮੈਨੂੰ ਕਹਿ ਕੇ ਗਿਆ ਮੈਂ ਰਾਣਾ ਸਾਹਿਬ ਨੂੰ ਚੱਲਿਆ ਪਰ ਮੈਂ ਉੱਥੇ ਜਾਣਾ ਮੈਂ ਉੱਥੇ ਜਾ ਕੇ ਆਉਣਾ ਮੈਂ ਕਿਹਾ ਚੱਲਿਆ ਜਾ ਵੀ ਟੂ ਚੱਲਿਆ ਜਾ ਪਰ ਆਹ ਟਾਈਮ ਗਿਆ ਮੈਂ ਹੁ ਜਾਣ ਨਹੀਂ ਸੀ ਦੰਦੀ ਵੀ ਨਹੀਂ ਜਾਣਾ ਨਹੀਂ ਹੈਗਾ ਚਾਹ ਮੋ ਚੱਲੀ ਨਹੀਂ ਜਾਣਾ ਹੈਗਾ ਐਸੇ ਟਾਈਮ ਗਿਆ ਉਹ ਇਹ ਇਸ ਤੋਂ ਪਹਿਲਾਂ ਵੀ ਇਹ ਨਸ਼ੇ ਛਡੋਂ ਕਿੰਨੇ ਚਿਰ ਰਹਿ ਚੁੱਕੇ ਸੀ ਨੇ ਕਿਤੇ ਇੱਕ ਵਾਰੀ ਇੱਕ ਵਾਰੀ ਵੇ ਜਾ ਸੀਗਾ ਛੱਡ ਗਿਆ ਸੀ ਕੁਛ ਨਹੀਂ ਸੀ ਕਰਦਾ ਵੀਰੇ ਸੱਚੀ ਗੱਲ ਤਾਂ ਸੋਣਾ ਬਹੁਤ ਹੋ ਗਿਆ ਜਵਾਨ ਬੜਾ ਹੋਇਆ ਹੋਇਆ ਸੀਗਾ ਉਹ ਤੇ ਰੂਪਿੰਦਾ ਚੜ ਗਿਆ ਸੀ ਮੈਂ ਕਹਿੰਦੀ ਸੀ ਹੁਣ ਬੜੀ ਸੋਹਣੀ ਸੇਤ ਹੋ ਗਈ ਨਾ ਕੀਤਾ ਨਹੀਂ ਵਿਆਹ ਮੰਦਾ ਨਹੀਂ ਸੀ ਕਹਿੰਦਾ ਆਪਣੇ ਪੈਰਾਂ ਤੇ ਖੜ ਕੇ ਵਿਆਹ ਕਰਾਉਣਾ ਮੈਂ ਨਹੀਂ ਤੋ ਤਪ ساری ਮਰ ਪੈਸੇ ਮੰਗਣੀ ਜੇ ਮੇਰੇ ਪੁੱਤ ਦੇ ਕੋਈ ਕੁੜੀ ਵੀ ਹੁੰਦੀ ਮੈਂ ਅੱਜ ਦੇਖਦੀ ਉਹਨੂੰ ਅੰਮਾ ਦੀਆਂ ਬਹੁਤ ਰੀਝਾਂ ਹੁੰਦੀਆਂ ਪੁੱਤ ਨੂੰ ਬੜਾ ਕਰਨਾ ਬੜਾ ਜਵਾਨ ਹੋ ਗਿਆ ਵਿਆਹ ਦੀਆਂ ਰੀਝਾਂ ਵੀ ਹੋਣਾਂ ਆਹ ਪੁਲਕਾਰ ਹੀ ਲਈ ਪਈ ਆਰੇ ਨਾਨੇ ਦੇ ਹੱਥੇ ਪਿਆ ਦੇਖ ਲੋ ਚੜਾਉਗੇ ਤੇ ਪਾਉਗੇ ਰੀਝਾਂ ਲਾ ਕੇ ਹੇ ਇਹਦਾ ਨਾਮ ਹਰਤਮਨ ਸਿੰਘ ਆ ਜੀ ਨਹੀਂ ਕੌਣ ਸੀ ਇਹ ਇਹਦਾ ਤਾਂ ਕੀ ਨਾਮ ਸੀ ਤੇ ਕਿੰਨੀ ਖੂ ਮਰਜ਼ੀ ਸੀ ਇਹ ਜਸਮੀਤ ਸਿੰਘ ਜੀ ਸਾਡਾ ਮੇਰਾ ਭਤੀਜਾ ਲੱਗਦਾ ਹੈ ਤੇ ਉਮਰ ਇਹਨਾਂ ਦੀ ਲਗਭਗ 27-28 ਸਾਲ ਦੀ ਸੀਗੀ ਤੇ ਮੁੰਡਾ ਬਹੁਤ ਨਾਈਸ ਸੀਗਾ ਸਾਡਾ ਇਹ ਤੇ ਸਮਾਜ ਸੇਵੀ ਸੀਗਾ ਸਾਡੀ ਸਮਝ ਨਹੀਂ ਆ ਰਿਹਾ ਵੀ ਐਡਾ ਵੱਡਾ ਹੱਥ ਸਾਜ ਦੇ ਨਾਲ ਕਿਸ ਤਰ੍ਹਾਂ ਵਾਪਰ ਗਿਆ ਠੀਕ ਹੈ ਇਹ ਵੀ ਥੋੜਾ ਬਹੁਤਾ ਸੀਗਾ ਇਹ ਖਾਣ ਪੀਣ ਵਾਲਾ ਪਰ ਏਡੀ ਵੱਡੀ ਮਾਤਾਰ ਵਾਲਾ ਹੈ ਨਹੀਂ ਸੀ ਜਿੱਡਾ ਵੱਡਾ ਹੱਥ ਸਾਜ ਇਹਨਾਂ ਹੋ ਗਿਆ ਜੋ ਮੈਂ ਫੋਟੋਆਂ ਦੇਖੀਆਂ ਨੇ ਪ੍ਰਸ਼ਾਸਨ ਦੇ ਕੋਲ ਜਾ ਕੇ ਵੀਓ ਫੋਟੋਆਂ ਤੋਂ ਮਨ ਜਜਮੈਂਟ ਇਹ ਹੁੰਦੀ ਆ ਵੀ ਇਸ ਨੂੰ ਕਿਤੇ ਲਿਆ ਕੇ ਬਾਹਰੋਂ ਸੱਟਿਆ ਗਿਆ ਥੇ ਸੁੱਟਣ ਦਾ ਤਰੀਕਾ ਵੀ ਗਲਤ ਆ ਕਿਉਂਕਿ ਸੁੱਟ ਕੇ ਥੋੜਾ ਖਿੱਚਿਆ ਗਿਆ ਹੁਣ ਲੱਤਾਂ ਤੋਂ ਫੜ ਕੇ ਕਿਉਂਕਿ ਉਹਦੀ ਜਿਹੜੀ ਟੀ-ਸ਼ਰਟ ਆ ਉਹਦੀ ਬੈਕ ਤੇ ਐਂ ਤਾਂ ਹਨੂ ਹੋਈ ਹੋਈ ਆ ਉਹਦੀ ਉਹਦੇ ਬਾਜ਼ੂ ਆਏ ਨੇ ਤਾਂ ਹਨੂ ਨੇ ਆਏ ਇੱਕ ਬਾਜ਼ੂ ਤਾਂ ਹਨੂ ਦਾ ਉਹਦਾ ਉਹ ਲੱਤਾਂ ਖਿੱਚਣ ਕਰਕੇ ਦੇ ਬਾਜ਼ੂ ਆਏ ਹੋਗਾ ਇਹਦੇ ਦੂਸਰਾ ਜਿਹੜੀ ਉਹਦੀ ਬਾਹ ਦੇ ਵਿੱਚ ਸਿਰਿੰਜਾ ਉਹ ਬਾਹ ਚ ਖੋਈ ਗਈ ਆ ਪ੍ਰਸ਼ਾਸਨ ਨੂੰ ਤੇ ਪਬਲਿਕ ਨੂੰ ਗੁੰਮਰਾਹ ਕਰਨ ਵਾਸਤੇ ਮੈਨੂੰ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਕੇਸ ਨੂੰ ਘਮਾਉਣ ਦੀ ਕੋਸ਼ਿਸ਼ ਕੀਤੀ ਗਈ ਆ ਮੈਨੂੰ ਡਾਊਟ ਆ ਵੀ ਉਹ ਜਿਹੜਾ ਕਿਸੇ ਦੇ ਨੈਟਵਰਕ ਚ ਆਇਆ ਮਾਛੀਵਾੜ ਤੋਂ ਹੀ ਵੀ ਉਹਦੇ ਸੰਪਰਕ ਦੇ ਵਿੱਚੋਂ ਉਹਨਾਂ ਦੇ ਵਿੱਚੋਂ ਕੁਛ ਨਾ ਕੁਛ ਲੱਭੂਗਾ